ਅੱਜ ਪ੍ਰੈਸ ਕਾਨਫਰੰਸ ਰੱਖੀ ਹੈ ਇਹ ਅਸੀਂ ਸਭ ਤੋਂ ਪਹਿਲਾਂ ਤੇ ਅੱਜ ਸਰਦਾਰ ਕੁਲਦੀਪ ਸਿੰਘ ਜੀ ਧਾਰੀਵਾਲ ਜਿਹੜੇ ਇਥੋਂ ਐਮਐਲਏ ਆ ਉਹਨਾਂ ਨੂੰ ਵਧਾਈ ਦੇਣ ਵਾਸਤੇ ਰੱਖੀ ਆ ਕਿ ਤੁਸੀਂ ਇਹ ਜਿਹੜੀ ਆਪਣੀ ਹਾਰ ਕਬੂਲ ਕਰ ਲਈ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਜਿੱਤ ਰਹੇ ਆ ਤੇ 10 ਸੀਟਾਂ ਦੇ ਉੱਤੇ ਤੁਸੀਂ ਬਿਨਾਂ ਮੁਕਾਬਲਾ ਹੀ ਅੱਜ ਜਿਹੜੇ ਇਥੋਂ ਆਪਣੀ ਪਾਰਟੀ ਦੇ ਉਮੀਦਵਾਰ ਜਿਤਾ ਕੇ ਤੇ ਤੁਸੀਂ ਪੰਜ-ਪੰਜ ਜਿਹੜੇ ਉਮੀਦਵਾਰ ਦੋਵਾਂ ਬਲਾਕਾਂ ਦੇ ਵਿੱਚੋਂ ਆਪਣੇ ਜਿਤਾ ਕੇ ਤੇ ਤੁਸੀਂ ਇਹ ਸਾਬਤ ਕਰ ਲਿਆ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਆਉਣ ਵਾਲੀ ਸਰਕਾਰ ਜਿਹੜੀ ਇਹ ਬਣਨੀ ਆ ਇਹ ਕੋਈ ਬਖਲਾੜ ਦਾ ਉਹਨਾਂ ਦਾ ਜਿਹੜਾ ਦਿਖ ਰਿਹਾ ਅਕਸਰ ਹੀ ਆਮ ਹੀ ਇਹ ਬਾਹਰ ਸਾਰੇ ਚਰਚਾ ਸੀ ਕਿ ਇਹਨਾਂ ਪੂਰੇ ਪੰਜਾਬ 'ਚ ਗੁੰਡਾਗਰਦੀ ਕੀਤੀ ਸਰਕਾਰ ਨੇ ਸਾਰੇ ਲੋਕਾਂ ਦੇ ਪੇਪਰ ਖੋਏ ਲੋਕਾਂ ਨੂੰ ਉੱਥੇ ਕਾਗਜ਼ ਨਹੀਂ ਦਾਖਲ ਕਰਾਉਣ ਦਿੱਤੇ ਗਏ ਚਲੋ ਇੱਥੇ ਅਸੀਂ ਸਾਡਾ ਅਕਾਲੀ ਦਲ ਦਾ ਬਹੁਤ ਮਜ਼ਬੂਤ ਗਰੁੱਪ ਸੀ ਸਾਰੇ ਅਸੀਂ ਤਗੜੇ ਹੋ ਕੇ ਇੱਥੇ ਜਿਹੜੇ ਕਾਗਜ਼ ਆ ਅਸੀਂ ਦਾਖਲ ਕਰਾਏ ਪਰ ਫਿਰ ਵੀ ਉਹਦੇ باوجود ਇਹਨਾਂ ਰਾਤ 1 2 ਵਜੇ ਜਿਹੜੀਆਂ ਰਾਤ ਦੇ 2 2 ਵਜੇ ਅੱਜ ਲਿਸਟਾਂ ਲਾ ਕੇ ਇਹ ਗੱਲ ਸਾਬਤ ਕਰ ਦਿੰਦੀ ਆ ਕਿ ਇਹਨਾਂ ਲੋਕਾਂ ਦੇ ਜਿਹੜੇ ਜੇ ਇਹਨਾਂ ਦੀ ਸਰਕਾਰ ਦੇ ਪੱਲੇ ਕੁਝ ਹੈਗਾ ਸੀ ਤਾਂ ਇਹ ਇਲੈਕਸ਼ਨ ਲੜ ਕੇ ਦੇਖਦੇ ਅੱਜ ਸਾਡੇ 10 ਪਿੰਡ ਗੱਗੋਮਾਲ ਤੋਂ ਸਾਡੇ ਪਿੰਪਲ ਸਿੰਘ ਜੀ ਖੜੇ ਆ ਇੱਥੇ ਪਿੱਛੇ ਨੌਜਵਾਨ ਵੀਰ ਅਕਾਲੀ ਦਲ ਉਹਨਾਂ ਜਿਹਨਾਂ ਨੂੰ ਅਸੀਂ ਟਿਕਟ ਦਿੱਤੀ ਇਹਨਾਂ ਦੇ ਕਾਗਜ਼ ਢਾ ਕੇ ਵੇਖੋ ਸਭ ਤੋਂ ਵੱਡੀ ਗੱਲ ਇਹ ਆ ਕਿ ਕਿਸੇ ਇੱਕ ਪਾਰਟੀ ਦੇ ਜਾਂ ਇੱਕ ਬੰਦੇ ਦੇ ਕਾਗਜ਼ ਗਲਤ ਹੋ ਸਕਦੇ ਆ ਉਹ ਸਾਰੇ ਸਾਰੇ ਹੀ ਗਲਤ ਹੋ ਗਏ ਸਿਰਫ ਇਹਨਾਂ ਦੀ ਪਾਰਟੀ ਦੇ ਬੰਦਿਆਂ ਦੇ ਦੋ ਦੋ ਕਾਗਜ਼ ਸਹੀ ਪਾਏ ਜਾਣੇ 11 11 ਫਾਈਲਾਂ ਇੱਕ ਇੱਕ ਹਲਕੇ ਤੋਂ ਦਾਖਲ ਹੋਈਆਂ ਉਹ ਸਾਰੀਆਂ ਗਲਤ ਹੋ ਗਈਆਂ ਇਹਨਾਂ ਤੋਂ ਬਗੈਰ ਇਹ ਇਹਨਾਂ ਦੀ ਜਿਹੜੀ ਮਨਸਾ ਹੈ ਸਾਰੀ ਕਲੀਅਰ ਹੋ ਗਈ ਆ ਅਸੀਂ ਤੇ ਅੱਜ ਸਿਰਫ ਇਸ ਕਰਕੇ ਵਧਾਈ ਦੇਣ ਵਾਸਤੇ ਧਾਰੀਵਾਲ ਸਾਹਿਬ ਨੂੰ ਇਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ ਕਿ ਤੁਸੀਂ ਆਪਣੀ ਜਿਹੜੀ ਹਾਰ ਆ ਉਹ ਕਬੂਲ ਕਰ ਲਈ ਅੱਜ ਤੇ ਆਉਣ ਵਾਲੀ ਸਰਕਾਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਤੈਅ ਹੋ ਗਈ ਆ ਵੇਖੋ ਇਹਨੇ ਸੋਨਿਆਮ ਅੱਲੀ ਰਾਮਾ ਪੰਡੋਰੀ ਸੁਖਾ ਸਿੰਘ ਤੋਂ ਨੰਗਲ ਵੰਜਾ ਵਾਲਾ ਚੱਕ ਔਲ ਡੱਲਾ ਰਾਜਪੂਤਾ ਪੇਰੰਦਾਸ ਸਰਕਲ ਤੋਂ ਨੰਗਲ ਸੋਲ ਛੰਡੇਰ ਤਲਵੰਡੀ ਨਾਰ ਰਵਸ਼ੋਆ ਇਹ ਸਾਰੀਆਂ ਜਿਹੜੀਆਂ ਬਲਾਕ ਸੰਪਤੀਆਂ ਦੀਆਂ ਸੀਟਾਂ ਸਾਰੀਆਂ ਦੇ ਉੱਤੋਂ ਇਹਨਾਂ ਸਾਰੇ ਸਾਰੇ ਉਮੀਦਵਾਰ ਜਿਹੜੇ ਡਾਕ ਏ ਤੇ ਆਪਣੀਆਂ ਬਿਨ ਬਿਨਾ ਮੁਕਾਬਲਾ ਆਪਣੇ ਉਮੀਦਵਾਰ ਬਣਾਦੇ ਆ ਹੁਣ ਸਾਡੇ ਕੋਲ 23 ਉਮੀਦਵਾਰ ਜਿਹੜੇ ਆ 23 ਬਲਾਕ ਸੰਪਤੀਆਂ ਜਿਹੜੀਆਂ ਆਉਣ ਵਾਲੀਆਂ ਬਚੀਆਂ ਤੇ ਚਾਰ ਜ਼ਿਲ੍ਹਾ ਪ੍ਰਸ਼ਿੱਦ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰੂੰਗਾ ਆਈਐਸ ਅਫਸਰਾਂ ਦਾ ਜਿਨ੍ਹਾਂ ਨੇ ਅੰਮ੍ਰਿਤਸਰ ਇਹਨਾਂ ਦੇ ਸਰਕਾਰ ਦੇ ਅੱਗੇ ਝੁਕੇ ਨਹੀਂ ਆ ਉਹਨਾਂ ਜ਼ਿਲ੍ਹਾ ਪ੍ਰਸ਼ਿੱਦ ਦੀਆਂ ਜਿਹੜੀਆਂ ਜਵਾਬ ਦੇਤੀਆਂ ਤੇ ਜਿਹੜਾ ਲੋਕਲ ਪ੍ਰਸ਼ਾਸਨ ਹੀ ਜਨਾਲੇ ਹਲਕੇ ਦੇ ਐਸਡੀਐਮ ਸਾਹਿਬ ਇਹਨਾਂ ਨੇ ਪੂਰੀਆਂ ਧਜੀਆਂ ਡਾਈਆਂ ਰੱਜ ਕੇ ਅੱਜ ਇਹਨਾਂ ਨੇ ਜੋ ਪਿਛੋ ਇਹਨਾਂ ਦੇ ਆਕਾ ਦਾ ਹੁਕਮ ਆਇਆ ਇਹਨਾਂ ਨੇ ਆਪਣੇ ਆਕਾ ਦਾ ਪੂਰਾ ਹੁਕਮ ਜਾਇਆ ਤੇ ਉਹ ਅਡਾ ਕੇ ਇਹਨਾਂ ਨੇ ਤਾਂ ਉਹਨਾਂ ਨੂੰ ਖੁਸ਼ ਕੀਤਾ ਸਮਾਂ ਬਹੁਤਾ ਨਹੀਂ ਮੈਂ ਪ੍ਰਸ਼ਾਸਨ ਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਐਸਡੀਐਮ ਸਾਹਿਬ ਸਾਲ ਰਹਿ ਗਿਆ 1 ਉਹ ਵੀ ਆ ਚੜ ਗਿਆ ਤੇ ਗਿਆ ਤੇ ਅਗਲੇ ਬਾਅਦ ਤੁਸੀਂ ਵੀ ਆਪਦੀਆਂ ਸਾਰੇ ਅਫਸਰ ਤਿਆਰੀਆਂ ਰੱਖਿਓ ਕਿਸੇ ਭਲੇਖੇ ਜਣਾ ਰਹਿ ਜਿਓ ਇਹਨਾਂ ਨੇ ਜੋ ਲੱਪਣਾ ਇਹਨਾਂ ਕਰਾਉਣੀਆਂ ਜੋ ਜਾਜਾਂ ਦੀਆਂ ਟਿਕਟਾਂ ਤੇ ਇਹ ਨਾ ਚਲ ਜਾਣਾ ਜੋ ਅਮਰੀਕਾ ਤੇ ਅਸੀਂ ਇੱਥੇ ਜੰਮੇ ਤੇ ਇੱਥੇ ਰਹੇ ਆ ਤੇ ਇੱਥੇ ਰਹਿਣਾ ਇਹ ਕਿਹਦੀਆਂ ਕਵੰਜਾ ਮੋੜਾਂਗੇ ਕੋਈ ਸਾਨੂੰ ਯਾਰ ਜੀ ਸਾਰੀ ਅਹੀਂ ਸਾਰੀਆਂ ਸਰਕਾਰਾਂ ਡੰਡਾਈਆਂ ਸਾਰੇ ਕੰਮ ਕੀਤੇ ਆ ਇਸ ਕਰਕੇ ਤਿਆਰੀ ਰੱਖਣਾ ਆਪਦੀ ਕਿਤੇ ਇੱਕ ਭੁਲੇਖੇ ਜਨਾਈ ਰਹਿ ਜਾਣ ਕਿ ਅਸੀਂ ਇਹ ਇਹਨਾਂ ਨੂੰ ਇਹ ਕੀਤਾ ਬਾਕੀ ਅੱਜ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਸਾਡੇ ਪੂਰੇ ਹਲਕੇ ਦੇ ਵਿੱਚ ਸਾਡੇ ਵਰਕਰਾਂ ਚ ਪੂਰੀ ਤਿਆਰੀ ਆ ਅਸੀਂ ਚਾਹੇ ਜੜੀਆਂ ਜ਼ਿਲ੍ਹਾ ਪ੍ਰਸ਼ਾਸਨ ਜੜੀਆਂ ਜਿੱਤਾਂਗੇ ਬਲਾਕ ਸੰਪਤੀਆਂ ਵੀ ਜਿੱਤਾਂਗੇ ਬਾਕੀ ਅਗਲੀ ਵਧਾਈ ਇੱਕ ਮੈਂ ਅਡਵਾਂਸ ਫੇਰ ਦੇਣਾ ਧਾਰੀਵਾਲ ਸਾਹਿਬ ਨੂੰ ਕਿ ਇਹਨਾਂ ਨੇ ਹੁਣ ਫੇਰ ਕੋਝੀਆਂ ਹਰਕਤਾਂ ਦੇ ਆਉਣੀਆਂ ਇਹਨਾਂ ਸਾਡੇ ਡੱਬੇ ਵੀ ਚਕਾਉਣੇ ਜਿੱਦਾਂ ਇਹਨਾਂ ਪੰਚਾਇਤਾਂ ਚ ਸਰਦਾਰ ਨਵਚੰਦ ਸਿੰਘ ਜੀ ਹੜੜ ਸਾਹਿਬ ਸਾਡੇ ਬੈਠੇ ਆ ਇਹਨਾਂ ਦੇ ਪਿੰਡ ਸਰਪੰਚੀ ਦੇ ਵਿੱਚ ਰਾਤ ਡੱਬੇ ਚੁੱਕਣ ਦੀ ਕੋਸ਼ਿਸ਼ ਕੀਤੀ ਇਹਨਾਂ ਡੱਬੇ ਚੁੱਕਣ ਨਾ ਦਿੱਤੇ ਇਹਨਾਂ ਦੀਆਂ ਲਿਫਾਫਿਆਂ ਨੂੰ ਓਟਾ ਪਾ ਕੇ ਲੈ ਗਏ ਰਾਤ ਇੱਥੋਂ ਤੱਕ ਜਿਹੜੀਆਂ ਗਿਰੀਆਂ ਹਰਕਤਾਂ ਸਰਕਾਰ ਨੇ ਕੀਤੀਆਂ ਇਹ ਹੁਣ ਵੀ ਇਹਨਾਂ ਨੇ ਇਹੋ ਕੋਸ਼ਿਸ਼ ਕਰਨਾ ਜਿਹੜੀਆਂ ਬਾਕੀ ਬਾਕੀ ਰਹਿ ਗਈਆਂ ਇਹਨਾਂ ਨੇ ਹਰ ਕੰਡਾ ਜਿਹੜਾ ਹੱਥ ਕੰਡਾ ਪਨਾਉਣਾ ਵੀ ਅਸੀਂ ਉਹ ਵੀ ਜਿੱਤੀਏ ਪਰ ਹੁਣ ਸਾਡੇ ਭੈਣ ਭਰਾ ਸਾਰੇ ਤਗੜੇ ਹੋ ਕੇ ਇਹਦਾ ਹਰ ਤਰ੍ਹਾਂ ਦਾ ਅਗੋਂ ਮੂੰਹ ਤੋੜ ਜਵਾਬ ਦੇਣਗੇ ਕਿਉਂਕਿ ਇਹਨਾਂ ਨੂੰ ਇਹ ਸਮਝ ਲੱਗ ਗਈ ਆ ਕਿ ਇਹ ਸਰਕਾਰ ਦਾ ਜਾਂਦੀਆਰ ਦਾ ਖੀਰਲਾ ਪੜਾਇਆ ਉਹਨੇ ਸਾਰੇ ਹੱਥ ਕੰਡੇ ਅਪਣਾ ਰਹੇ ਆ ਇਸ ਕਰਕੇ ਇਹ ਆਪਣੀ ਜਿਹੜੀ ਹਾਰ ਆ ਕਬੂਲ ਕਰਕੇ ਚੁੱਕਿਆ ਦੇਖ ਇਹ ਨਹੀਂ ਥੱਕੇ ਸੀ ਅੱਗੇ ਵੀ ਜਾਂਦੇ ਆ ਕੀ ਦਾ ਲੜਾਈ ਲੜਾਂਗੇ ਅਕਾਲੀ ਦਲ ਤਾਂ ਲੜਾਈਆਂ ਸ਼ੁਰੂ ਤੋਂ ਲੜਦਾ ਆ ਹਰ ਤਰ੍ਹਾਂ ਦਾ ਅਸੀਂ ਜਿਹੜੀ ਲੜਾਈ ਆ ਉਹ ਲੜਾਂਗੇ ਇੱਥੇ ਜਿਹੜੀ ਸੜਕਾਂ ਤੇ ਕੋ ਉਤਰਨਾ ਇਹਨਾਂ ਨੂੰ ਉਤਰਾਂ ਢਾਵਾਂਗੇ ਪਿੰਡਾਂ 'ਚ ਅਹੀਂ ਸੜਕਾਂ ਤੇ ਕੋ ਉਤਰਨਾ ਇਹਦੇ ਪਿੰਡਾਂ ਦੇ ਵਿੱਚ ਤੁਸੀਂ ਸਾਰੇ ਭੈਣ ਭਰਾ ਅੱਜ ਲੋਕ ਇਹ ਗੱਲ ਸਮਝ ਗਏ ਆ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਬਗੈਰ ਪੰਜਾਬ ਦੇ ਭਲੇ ਦੀ ਕੋ ਗੱਲ ਨਹੀਂ ਕਰ ਸਕਦਾ ਨਾ ਕੋ ਬਾਹ ਫੜ ਸਕਦਾ ਅੱਜ ਪਿੰਡ ਪਿੰਡੇ ਗੱਲ ਜਿਹੜੀ ਚੱਲ ਰਹੀ ਆ ਕਿ ਸਰਦਾਰ ਸਦੀਪ ਸਿੰਘ ਬਾਦਲ ਨੂੰ ਲੋਕ ਜਿਹੜਾ ਮੁੱਖ ਮੰਤਰੀ ਵੇਖਣਾ ਚਾਹੁੰਦੇ ਆ